ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰ ਰਹੇ ਹਾਂ ਪੰਜਾਬ ਸਰਕਾਰ ਦੀਆਂ ਦੋ ਹਜ਼ਾਰ ਪੱਚੀ ਦੀਆਂ ਕੁਝ ਨਵੀਆਂ ਨੌਕਰੀਆਂ ਬਾਰੇ। ਆਪਣੇ ਕੋਲ ਜਾਣਕਾਰੀ ਆਈ ਹੈ ਕੁਝ ਖਾਸ ਪੋਸਟਾਂ ਬਾਰੇ। ਤਾਂ ਕੀ ਖਬਰ ਹੈ, ਮੋਟੀ ਜਿਹੀ ਗੱਲ ਕੀ ਹੈ?
ਹਾਂਜੀ, ਦੇਖੋ, ਪੰਜਾਬ ਅਧੀਨ ਸੇਵਾਵਾਂ ਚੋਣ ਬੋਰਡ P S S B ਜਿਹਨੂੰ ਕਹਿੰਦੇ ਆ, ਉਹਨਾਂ ਨੇ ਕੁਝ ਅਸਾਮੀਆਂ ਕੱਢੀਆਂ ਨੇ, ਖਾਸ ਤੌਰ ਤੇ ਨਾਇਬ ਤਹਿਸੀਲਦਾਰ, ਆਡਿਟ ਆਫੀਸਰ ਤੇ ਇੰਸਪੈਕਟਰ ਆਡਿਟ। ਇਹ ਮਤਲਬ ਪੰਜਾਬ 'ਚ ਜਿਹੜੇ ਸਰਕਾਰੀ ਨੌਕਰੀ ਲੱਭ ਰਹੇ ਨੇ, ਉਹਨਾਂ ਲਈ ਕਾਫੀ ਵੱਡੀ ਗੱਲ ਹੈ।
ਅੱਛਾ, ਠੀਕ ਹੈ। ਤਾਂ ਫਿਰ ਇਹਨਾਂ ਨੂੰ ਥੋੜਾ ਖੋਲ ਕੇ ਦੇਖਦੇ ਹਾਂ। ਕਿਹੜੀਆਂ-ਕਿਹੜੀਆਂ ਪੋਸਟਾਂ ਨੇ, ਇਹ ਦੁਬਾਰਾ ਦੱਸਿਓ।
ਜੀ, ਤਿੰਨ ਮੁੱਖ ਪੋਸਟਾਂ ਨੇ। ਇੱਕ ਤਾਂ ਹੋ ਗਈ ਨਾਇਬ ਤਹਿਸੀਲਦਾਰ ਤੇ ਦੂਜੀਆਂ ਦੋ ਵਿੱਤ ਨਾਲ ਸੰਬੰਧਿਤ ਨੇ, ਆਡਿਟ ਆਫੀਸਰ ਤੇ ਇੰਸਪੈਕਟਰ ਆਡਿਟ।
ਠੀਕ ਹੈ, ਤਾਂ ਫਿਰ ਇਹਨਾਂ ਲਈ ਪੜ੍ਹਾਈ ਲਿਖਾਈ ਯਾਨੀ ਯੋਗਤਾ ਕੀ ਚਾਹੀਦੀ ਹੈ? ਪਹਿਲਾਂ ਨਾਇਬ ਤਹਿਸੀਲਦਾਰ ਦੀ ਗੱਲ ਕਰੀਏ, ਇਹ ਤਾਂ ਕਾਫੀ ਮਸ਼ਹੂਰ ਪੋਸਟ ਹੁੰਦੀ ਹੈ।
ਹਾਂਜੀ, ਬਿਲਕੁਲ। ਨਾਇਬ ਤਹਿਸੀਲਦਾਰ ਲਈ ਦੇਖੋ, ਉਹਨਾਂ ਨੇ ਕਾਫੀ ਖੁੱਲ੍ਹ ਰੱਖੀ ਹੈ। ਬਸ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਦੀ ਡਿਗਰੀ, ਕੋਈ ਵੀ ਸਟਰੀਮ ਚੱਲੂਗੀ, ਆਰਟਸ, ਸਾਇੰਸ, ਕਾਮਰਸ, ਕੁਝ ਵੀ।
ਉਹ ਇਹ ਤਾਂ ਕਮਾਲ ਦੀ ਗੱਲ ਹੈ, ਮਤਲਬ ਬਹੁਤ ਸਾਰੇ ਗ੍ਰੈਜੂਏਟਸ ਇਹਦੇ ਲਈ ਅਪਲਾਈ ਕਰ ਸਕਦੇ ਨੇ ਫਿਰ।
ਤੇ ਜਿਹੜੀਆਂ ਦੂਜੀਆਂ ਵਿੱਤੀ ਪੋਸਟਾਂ ਨੇ, ਆਡਿਟ ਅਫਸਰ ਤੇ ਇੰਸਪੈਕਟਰ ਆਡਿਟ, ਉਹਨਾਂ ਲਈ ਵੀ ਐਂ ਹੀ ਹੈ?
ਨਹੀਂ ਜੀ, ਉਹਨਾਂ ਲਈ ਥੋੜੀਆਂ ਸ਼ਰਤਾਂ ਵਧੇਰੇ ਖਾਸ ਨੇ। ਜਿਵੇਂ ਆਡਿਟ ਅਫਸਰ ਦੀ ਗੱਲ ਕਰੀਏ ਤਾਂ ਉਮੀਦਵਾਰ ਜਾਂ ਤਾਂ ਸੀਏ ਹੋਵੇ, ਯਾਨੀ ਚਾਰਟਰਡ ਅਕਾਊਂਟੈਂਟ, ਜਾਂ ਫਿਰ ਐਮਕਾਮ, ਮਾਸਟਰਸ ਆਫ ਕਾਮਰਸ।
ਅੱਛਾ, ਸਿਰਫ ਡਿਗਰੀ?
ਨਹੀਂ, ਨਾਲ ਤਜਰਬਾ ਵੀ। ਘੱਟੋ ਘੱਟ ਤਿੰਨ ਸਾਲ ਦਾ ਉਸੇ ਖੇਤਰ 'ਚ ਕੰਮ ਦਾ ਤਜਰਬਾ ਜ਼ਰੂਰੀ ਹੈ।
ਅੱਛਾ, ਤਜਰਬਾ ਵੀ ਨਾਲ। ਇਹ ਤਾਂ ਫਿਰ ਉਮੀਦਵਾਰਾਂ ਦਾ ਦਾਇਰਾ ਕਾਫੀ ਘਟਾ ਦਿੰਦਾ ਹੋਣਾ ਹੈ ਨਾ?
ਹਾਂਜੀ, ਬਿਲਕੁਲ। ਇਹ ਥੋੜੀ ਸੀਨੀਅਰ ਪੋਸਟ ਲੱਗਦੀ ਹੈ, ਤਾਂ ਸ਼ਾਇਦ ਤਜਰਬਾ ਜ਼ਰੂਰੀ ਸਮਝਿਆ ਗਿਆ।
ਠੀਕ ਹੈ। ਤੇ ਦੂਜੀ ਪੋਸਟ, ਇੰਸਪੈਕਟਰ ਆਡਿਟ, ਉਹਦੇ ਬਾਰੇ ਕੀ?
ਹਾਂਜੀ, ਇੰਸਪੈਕਟਰ ਆਡਿਟ ਲਈ ਚਾਹੀਦੀ ਹੈ ਬੀਕਾਮ, ਯਾਨੀ ਬੈਚਲਰ ਆਫ ਕਾਮਰਸ।
ਸਿਰਫ ਬੀਕਾਮ?
ਬੀਕਾਮ ਦੇ ਨਾਲ ਦੋ ਚੀਜ਼ਾਂ ਹੋਰ ਨੇ। ਇੱਕ ਤਾਂ ਕੋਈ ਨਾ ਕੋਈ ਕੰਪਿਊਟਰ ਕੋਰਸ ਦਾ ਸਰਟੀਫਿਕੇਟ ਹੋਣਾ ਚਾਹੀਦਾ ਤੇ ਦੂਜਾ ਦਸਵੀਂ ਤੱਕ ਪੰਜਾਬੀ ਪੜ੍ਹੀ ਹੋਣੀ ਲਾਜ਼ਮੀ ਹੈ।
ਅੱਛਾ, ਕੰਪਿਊਟਰ ਦਾ ਗਿਆਨ ਤੇ ਪੰਜਾਬੀ ਭਾਸ਼ਾ, ਇਹ ਵੀ ਜ਼ਰੂਰੀ ਹੈ। ਹਾਂਜੀ, ਬਿਲਕੁਲ। ਖੇਤਰੀ ਭਾਸ਼ਾ ਤੇ ਬੇਸਿਕ ਕੰਪਿਊਟਰ ਤਾਂ ਅੱਜਕੱਲ ਮੰਗਦੇ ਹੀ ਨੇ।
ਠੀਕ ਹੈ, ਤਾਂ ਯੋਗਤਾ ਦੀ ਗੱਲ ਤਾਂ ਸਮਝ ਆ ਗਈ, ਪਰ ਇਹਦੇ ਤੋਂ ਇਲਾਵਾ ਵੀ ਕੁਝ ਚੀਜ਼ਾਂ ਹੁੰਦੀਆਂ ਨੇ, ਜਿਵੇਂ ਅ, ਉਮਰ ਦੀ ਹੱਦ ਕੀ ਆ ਤੇ ਅਪਲਾਈ ਕਰਨ ਦੀ ਕੋਈ ਫੀਸ ਵਗੈਰਾ?
ਹਾਂਜੀ, ਉਮਰ ਦੀ ਹੱਦ ਤਾਂ ਉਹੀ ਹੈ ਜੋ ਆਮ ਤੌਰ ਤੇ ਪੰਜਾਬ ਸਰਕਾਰ ਦੀਆਂ ਨੌਕਰੀਆਂ 'ਚ ਹੁੰਦੀ ਹੈ, ਅਠਾਰਾਂ ਸਾਲ ਤੋਂ ਲੈ ਕੇ ਸੈਂਤੀ ਸਾਲ ਤੱਕ।
ਠੀਕ।
ਤੇ ਫੀਸ ਜਿਹੜੀ ਆ, ਉਹ ਕੈਟਾਗਰੀ ਦੇ ਹਿਸਾਬ ਨਾਲ ਵੱਖਰੀ ਵੱਖਰੀ ਹੈ। ਜਿਵੇਂ ਜਨਰਲ ਕੈਟਾਗਰੀ ਲਈ ਹਜ਼ਾਰ ਰੁਪਏ, ਐਸ ਸੀ, ਬੀ ਸੀ ਤੇ E W S ਯਾਨੀ ਆਰਥਿਕ ਤੌਰ ਤੇ ਕਮਜ਼ੋਰ ਵਰਗ, ਉਹਨਾਂ ਲਈ ਢਾਈ ਸੌ ਰੁਪਏ।
ਅੱਛਾ।
ਤੇ ਜਿਹੜੇ ਸਾਬਕਾ ਸੈਨਿਕ ਨੇ, ਉਹਨਾਂ ਲਈ ਦੋ ਸੌ ਰੁਪਏ ਤੇ ਦਿਵਿਆਂਗਜਨ ਉਮੀਦਵਾਰਾਂ ਲਈ ਪੰਜ ਸੌ ਰੁਪਏ।
ਠੀਕ ਹੈ, ਮਤਲਬ ਹਰ ਕਿਸੇ ਲਈ ਅਲੱਗ-ਅਲੱਗ ਫੀਸ ਰੱਖੀ ਗਈ ਹੈ। ਇਹ ਵੀ ਨੋਟ ਕਰਨ ਵਾਲੀ ਗੱਲ ਹੈ। ਤੇ ਸਭ ਤੋਂ ਜ਼ਰੂਰੀ ਸਵਾਲ ਸ਼ਾਇਦ, ਤਾਰੀਖਾਂ ਕੀ ਨੇ? ਕਦੋਂ ਤੋਂ ਅਪਲਾਈ ਕਰਨਾ ਸ਼ੁਰੂ ਕਰਨਾ ਤੇ ਕਦੋਂ ਤੱਕ?
ਹਾਂਜੀ, ਇਹ ਬਹੁਤ ਜ਼ਰੂਰੀ ਹੈ ਨੋਟ ਕਰਨਾ।
ਅਰਜ਼ੀਆਂ ਸ਼ੁਰੂ ਹੋਣਗੀਆਂ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ।
ਇੱਕ ਜੁਲਾਈ ਤੋਂ?
ਹਾਂਜੀ, ਤੇ ਆਖਰੀ ਤਾਰੀਖ ਹੈਗੀ ਹੈ ਇੱਕੀ ਜੁਲਾਈ ਦੋ ਹਜ਼ਾਰ ਪੱਚੀ।
ਬਸ ਇੱਕੀ ਜੁਲਾਈ? ਇਹ ਤਾਂ ਸਿਰਫ ਇੱਕੀ ਦਿਨ ਬਣੇ।
ਹਾਂਜੀ, ਬਿਲਕੁਲ। ਸਮਾਂ ਬਹੁਤ ਘੱਟ ਦਿੱਤਾ ਗਿਆ ਹੈ, ਇਸ ਲਈ ਜਿਹੜੇ ਵੀ ਅਪਲਾਈ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਬਹੁਤ ਤੇਜ਼ੀ ਨਾਲ ਕੰਮ ਕਰਨਾ ਪੈਣਾ।
ਸਹੀ ਗੱਲ ਹੈ, ਇੱਕੀ ਦਿਨ ਤਾਂ ਦੇਖਦਿਆਂ ਦੇਖਦਿਆਂ ਨਿਕਲ ਜਾਂਦੇ ਨੇ। ਤਿਆਰੀ ਪਹਿਲਾਂ ਤੋਂ ਰੱਖਣੀ ਪਊਗੀ। ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਕੱਢੀਏ? ਮੋਟੀ ਜਿਹੀ ਗੱਲ ਇਹ ਹੋਈ ਕਿ ਪੰਜਾਬ ਦੇ ਗ੍ਰੈਜੂਏਟਾਂ ਲਈ ਮੌਕਾ ਹੈ, ਖਾਸ ਕਰਕੇ ਜਿਹੜੇ ਕਾਮਰਸ ਬੈਕਗ੍ਰਾਉਂਡ ਤੋਂ ਨੇ, ਪਰ ਸ਼ਰਤਾਂ ਨੇ ਤੇ ਸਮਾਂ ਬਹੁਤ ਘੱਟ ਹੈ ਅਪਲਾਈ ਕਰਨ ਲਈ।
ਬਿਲਕੁਲ ਸਹੀ ਕਿਹਾ ਜੀ। ਮੁੱਖ ਨੁਕਤੇ ਇਹੀ ਨੇ। ਯੋਗਤਾ ਦੇਖੋ ਆਪਣੀ, ਹਰ ਪੋਸਟ ਲਈ ਵੱਖਰੀ ਹੈ। ਨਾਇਬ ਤਹਿਸੀਲਦਾਰ ਲਈ ਕੋਈ ਵੀ ਗ੍ਰੈਜੂਏਟ, ਪਰ ਆਡਿਟ ਵਾਲਿਆਂ ਲਈ ਖਾਸ ਪੜ੍ਹਾਈ ਤੇ ਤਜਰਬਾ। ਦੂਜਾ, ਤਾਰੀਖਾਂ ਯਾਦ ਰੱਖੋ, ਇੱਕ ਤੋਂ ਇੱਕੀ ਜੁਲਾਈ। ਤੇ ਤੀਜਾ, ਆਪਣੀ ਕੈਟਾਗਰੀ ਮੁਤਾਬਿਕ ਫੀਸ ਚੈੱਕ ਕਰ ਲਓ। ਮਤਲਬ ਜਲਦੀ ਤੋਂ ਜਲਦੀ ਆਪਣਾ ਹਿਸਾਬ ਕਿਤਾਬ ਲਾ ਕੇ ਅਪਲਾਈ ਕਰ ਦੇਣਾ ਚਾਹੀਦਾ ਜੇ ਯੋਗ ਹੋ ਤਾਂ।
ਇੱਕ ਹੋਰ ਗੱਲ ਮੇਰੇ ਦਿਮਾਗ 'ਚ ਆ ਰਹੀ ਹੈ। ਜਿਵੇਂ ਆਪਾਂ ਦੇਖਿਆ ਕਿ ਆਡਿਟ ਵਾਲੀਆਂ ਪੋਸਟਾਂ ਲਈ ਬਹੁਤ ਖਾਸ ਯੋਗਤਾ ਤੇ ਤਜਰਬਾ ਚਾਹੀਦਾ ਹੈ, ਜਦਕਿ ਨਾਇਬ ਤਹਿਸੀਲਦਾਰ ਲਈ ਕੋਈ ਵੀ ਗ੍ਰੈਜੂਏਟ। ਇਸ ਫਰਕ ਨਾਲ ਅਪਲਾਈ ਕਰਨ ਵਾਲਿਆਂ ਦੀ ਗਿਣਤੀ ਤੇ ਤੇ ਫਿਰ ਮੁਕਾਬਲੇ ਤੇ ਕੀ ਅਸਰ ਪੈ ਸਕਦਾ ਹੈ? ਮਤਲਬ ਕਿੱਥੇ ਵੱਧ ਭੀੜ ਹੋਵੇਗੀ, ਕਿੱਥੇ ਘੱਟ, ਇਸ ਬਾਰੇ ਵੀ ਸੋਚਿਆ ਜਾ ਸਕਦਾ ਹੈ ਨਾ?
ਹਾਂਜੀ, ਇਹ ਬਹੁਤ ਵਧੀਆ ਨੁਕਤਾ ਹੈ। ਲਾਜ਼ਮੀ ਤੌਰ 'ਤੇ ਨਾਇਬ ਤਹਿਸੀਲਦਾਰ ਲਈ ਬਿਨੈਕਾਰ ਜ਼ਿਆਦਾ ਹੋਣਗੇ ਕਿਉਂਕਿ ਯੋਗਤਾ ਬਹੁਤ ਆਮ ਹੈ, ਜਦਕਿ ਆਡਿਟ ਅਫਸਰ ਲਈ ਸੀਏ ਜਾਂ ਐਮਕਾਮ ਨਾਲ ਤਿੰਨ ਸਾਲ ਦਾ ਤਜਰਬਾ ਹੋਣ ਕਾਰਨ ਮੁਕਾਬਲਤਨ ਘੱਟ ਲੋਕ ਯੋਗ ਹੋਣਗੇ। ਇੰਸਪੈਕਟਰ ਆਡਿਟ ਲਈ ਬੀਕਾਮ ਵਾਲੇ ਹੋਣਗੇ, ਪਰ ਸ਼ਾਇਦ ਨਾਇਬ ਤਹਿਸੀਲਦਾਰ ਜਿੰਨੇ ਨਹੀਂ। ਮੁਕਾਬਲੇ ਦਾ ਪੱਧਰ ਵੱਖਰਾ ਹੋਵੇਗਾ ਹਰ ਪੋਸਟ ਲਈ।